ਮਹਿਕਾਂ ਮੁੜ ਆਉਣੀਆਂ ਨੇ ਮਾਲੀਆ, ਜੜਾਂ ਨੂੰ ਪਾਣੀ ਲਾ।
ਬਾਈ ਬਹੁਤ ਜਨਤਾ ਆਈ ਹੋਈ ਦੇਖਣ।
ਉੱਥੇ ਤਾਂ ਨੀ ਹੀਰ ਕੋਈ ਬਣਾਈ ਮੁੰਡਿਆ, ਸੱਚੋ ਸੱਚੀ ਦੱਸੀ ਜਾਣ ਪਿਆਰ। ਇੱਕ ਮਿੰਟ ਮੁੰਡਿਓ, ਚਲੋ ਜੀ, ਗਿੱਧੇ ਦੀ ਆਵਾਜ਼ ਆਵੇ ਜਰਾ। ਹਾਂ, ਫਿਰ ਤੁਸੀਂ ਪਿੱਛੇ ਗਾਉਣਾ। ਓਏ ਉੱਠਦੀ ਏ ਹੂ ਮਾਹੀਆ ਮੈਨੂੰ ਦੀ ਤਸੱਲੀ।
ਲੈਣਾ ਰਾਸ਼ੀ ਬਹੁਤ ਜ਼ਿਆਦਾ ਯਾਰ। Punjab ਐਗਰੀਕਲਚਰ ਯੂਨੀਵਰਸਿਟੀ ਮਗਰ ਇੱਕ ਕਿਲੋਮੀਟਰ ਤੱਕ ਕਾਰਾਂ ਹੀ ਕਾਰਾਂ ਸੀ। ਮੈਂ ਕੈਮਰਾ ਔਨ ਕਰਨਾ ਭੁੱਲ ਗਿਆ। ਪਾਰਕਿੰਗ ਹੈਗੀ ਅੰਦਰ? ਕਹਿ ਰਹੇ ਆ ਪਾਰਕਿੰਗ ਹੈਗੀ ਅੰਦਰ, ਵੇਖਦੇ ਆ। ਰਸ਼ ਕਾਫੀ ਜ਼ਿਆਦਾ ਹੀ ਆ ਯਾਰ। ਆਪਾਂ ਨੂੰ ਉੱਤੋਂ ਦੀ ਆਉਣਾ ਚਾਹੀਦਾ ਸੀ ਹੁਣ ਇੱਥੇ, ਜੇ ਆਪਾਂ ਵਿਚਾਲੇ ਲਾਈ ਤਾਂ ਵੇਖਦੇ ਆ। ਇੱਕ ਵਾਰ ਛੋਟਾ ਕਰ ਦੋ। ਘੱਟੋ ਘੱਟ ਵੀਹ ਮਿੰਟ ਹੋ ਗਏ ਆ ਇਸੇ ਜਗ੍ਹਾ ਤੇ ਖੜੇ ਨੂੰ, ਗੱਡੀਆਂ ਅੱਗੇ ਜਾ ਹੀ ਨਹੀਂ ਰਹੀਆਂ। ਇਦਾਂ ਲੱਗਦਾ ਪਿਆ ਪੂਰਾ Ludhiana ਹੀ ਮੇਲਾ ਦੇਖਣ ਆ ਗਿਆ, Saras Mela। ਬਾਕੀ ਯੂਨੀਵਰਸਿਟੀ ਦਾ ਗੇਟ ਬਹੁਤ ਸ਼ਾਨਦਾਰ ਲੱਗਦਾ ਪਿਆ। ਪੂਰਾ ਜਾਮ ਲੱਗਿਆ ਪਿਆ, ਸਮਝ ਨਹੀਂ ਆਉਂਦੀ ਪਈ ਅੰਦਰ ਕਿੰਨਾ ਕੁ ਰਸ਼ ਹੋਊਗਾ। ਕਿੰਨੀ?
ਪੰਜਾਹ ਰੁਪਏ।
ਹਾਂ ਫਿਰ ਬੋਲ ਪਾ ਜਲਦੀ, ਚੱਲ ਆ ਦੇ।
ਹਾਂਜੀ ਲਿਆਓ।
ਆਵੇ ਆਵੇ ਹਾਲੇ ਪੰਜਾਹ ਰੁਪਏ ਫੜ ਭਰਾ ਮੇਰਿਆ।
ਆ ਲਓ।
ਇੰਨਾ ਰਸ਼ ਆ ਯਾਰ,
ਹਾਂਜੀ, ਕੋਈ ਨੀ, ਵੀਡੀਓ ਬਣਾ ਲਓ, ਚੱਜ ਨਾਲ ਬਣਾ ਲੈਣੀ, ਬਣਾ ਲਓ।
ਚੱਜ ਤਰ੍ਹਾਂ ਹੀ ਬਣਾਉਂਗਾ, ਟੈਨਸ਼ਨ ਨਾ ਲੈ। ਤੁਹਾਡੀ ਸੀ ਜਗ੍ਹਾ ਕਿੱਥੇ ਗਾ? ਸਤਿੰਦਰ ਸਰਤਾਜ ਆਇਆ ਹੋਇਆ ਵਾ, ਹੁਣ ਪਹਿਚਾਨੀ ਮੈਂ ਆਵਾਜ਼। ਬਾਕੀ ਦੂਰ ਤੱਕ ਮੇਰਾ ਖਿਆਲ ਕਿਲੋਮੀਟਰ ਦੇ ਵਿੱਚ ਫਾਸਲੇ ਦੇ ਵਿੱਚ ਪਾਰਕਿੰਗ ਹੀ ਪਾਰਕਿੰਗ ਆ। ਵੈਸੇ ਤਾਂ ਕਾਰ ਇੱਥੋਂ ਤੱਕ ਲਿਆ ਸਕਦੇ ਸੀ ਆਪਾਂ, ਬਾਹਲੀ ਪਿੱਛੇ ਲਾ ਜਾਂਦੀ। ਲੈ ਕੇ ਆਵਾਂ? ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਹੈਂ? ਅੱਛਾ, ਟਿਕਟ ਕਾਊਂਟਰ ਆ ਹੈ, ਉਦੋਂ ਬਗੈਰ ਜਾਣ ਨਹੀਂ ਦੇਣਾ ਇਹਨਾਂ ਨੇ। ਲਓ ਜੀ, ਅੱਜ ਤੇਰਾਂ ਤਰੀਕ ਹੀ ਆ, ਦਿਨ ਸੋਮਵਾਰ, ਤੇ ਅੱਜ ਆਖਰੀ ਦਿਨ ਆ ਮੇਲੇ ਦਾ, ਸਰਸ ਮੇਲੇ ਦਾ, ਤਾਈਓ ਇੰਨਾ ਜ਼ਿਆਦਾ ਰਸ਼ ਆ। ਅੱਜ ਲਾਸਟ ਦਿਨ ਆ ਤੇਰਾਂ ਤਰੀਕ ਨੂੰ, ਤੇ ਟਿਕਟ ਰੇਟ ਸੀਗਾ ਸਿਰਫ ਵੀਹ ਰੁਪਏ। ਬਹੁਤ ਹੀ ਜਾਇਜ਼ ਜਿਹਾ ਜਿਹੜਾ ਟਿਕਟ ਪ੍ਰਾਈਸ ਆ ਇਹਦਾ। ਲਓ ਵੀਰੇ, ਵਾਪਸੀ ਵੀ ਇੱਧਰ ਦੀ ਹੋ ਜਾਣਾ। ਕੀਏ ਜਾਏ। ਸ਼ਾਪ ਸ਼ੁਰੂ ਹੋ ਗਈਆਂ, ਸ਼ਾਪਸ ਸਮਾਨ ਵਾਲੀਆਂ। ਚਲੋ ਆਪਾਂ ਪਹਿਲਾਂ ਚੱਲਦੇ ਆਂ ਫੂਡ। ਸਾਢੇ ਪੰਜ ਸੌ, ਵਧੀਆ ਕੁਆਲਿਟੀ ਆ ਵੈਸੇ, ਵਧੀਆ ਚੀਜ਼ ਲੈਣੀ ਆ। ਚੱਲ ਆ ਸਤਿੰਦਰ, ਉਹ ਦੇਖੀਏ ਕਿੱਥੇ ਆ। ਲੈਣਾ। ਕਿੰਨੇ ਤਰ੍ਹਾਂ ਦਾ ਸਮਾਨ ਆਇਆ ਦੇਖ ਲਾ। ਹਾਂ, ਬਚਪਨ ਦੀ ਯਾਦ ਹੋ ਗਈ, ਨਿੱਕੇ ਹੁੰਦੇ ਦੇਖਦੇ ਹੁੰਦੇ ਸੀ ਨਾ ਰੁਪਈਆ ਦੇ ਕੇ ਇਹਦੇ ਵਿੱਚ ਮੂਵੀ ਚੱਲਦੀ ਆ, ਉਹ ਚੀਜ਼ ਆ। ਕਿੰਨਾ ਕੁਛ ਹੀ ਆ ਯਾਰ।
ਇੱਧਰਲੇ ਪਾਸੇ ਕਾਫੀ ਕੁਛ ਆ ਜੇ, ਬਹੁਤ ਦੂਰ ਤੱਕ ਨਜ਼ਰ ਨਹੀਂ ਆ ਰਿਹਾਗਾ, ਤੇ ਆਪਾਂ ਇੱਧਰ ਚੱਲਦੇ ਆਂ ਫਿਲਹਾਲ। ਪਹੁੰਚਿਆ ਹੀ ਨਹੀਂ ਜਾਣਾ ਸਟੇਜ ਤੱਕ, ਰਸ਼ ਹੀ ਬਹੁਤ ਜ਼ਿਆਦਾ ਵਾ। ਉਹ ਗਿੰਬਲ ਲੈ ਕੇ ਆਂਦੇ ਫਿਰ ਫਿਰ ਹੋ ਜਾਣਾ ਸੀਗਾ।
ਕਿ ਤਾੜੀ ਨੂੰ ਵਜਾਈ ਜਾ। Are you enjoying Ludhiana?
ਬਾਈ ਬਹੁਤ ਜਨਤਾ ਆਈ ਹੋਈ ਦੇਖਣ।
ਭੰਗੜੇ ਵਾਲੀ ਤਾਂ ਵੱਜ ਕੇ ਮਾੜੀ ਜਿਹੀ ਗਿੱਧਾ ਵੀ ਚੈੱਕ ਕਰ ਲਈ ਕੁੜੀਆਂ ਦਾ। ਕਿੰਨੀਆਂ ਕਈਆਂ ਜੋ ਗਿੱਧਾ ਡਾਲਣਾ ਆਤਾ ਹੈ ਲੁਧਿਆਣੇ ਦਾ ਤਾਂ ਕੁੜੀਆਂ ਮੈਂ ਦੇਖਿਆ ਹਿੰਦੀ ਬੋਲਦੀਆਂ। ਸਾਡੇ ਉੱਥੇ ਪੀਯੂ ਹੁੰਦੀਆਂ ਸੀਗੀਆਂ, ਉਹਨਾਂ ਨੇ ਜਦੋਂ ਥੋੜਾ ਜਿਹਾ ਦਿਖਾਉਣਾ ਹੁੰਦਾ ਨਾ ਕਿ ਵੀ ਆਰ ਥੋੜਾ ਲਿਟਲ ਸੁਪੀਰੀਅਰ, ਕਹਿੰਦਾ ਓ ਨੋ ਹਮੇਂ ਨਹੀਂ ਆਤਾ, ਪਰ ਤਾਂ ਹੁੰਦਾ ਆਉਂਦਾ ਕੁੜੀਓ ਕਿੱਦਾਂ? ਆਰਸੀ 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 ਨੀ ਮੈਂ ਬੋਲਦਾ ਜਵਾਈ ਤੇਰਾ, ਬੋਲਦਾ ਪਿਆਰ ਨਾਲ ਫਾਰਸੀ ਨੀ ਮੈਂ ਬੋਲਦਾ ਪਿਆਰ, ਬੋਲਦਾ ਪਿਆਰ ਨਾਲ ਫਾਰਸੀ ਆਹਾ ਬੋਲਦਾ ਜਵਾਈ ਤੇਰਾ ਫਾਰਸੀ ਨੀ।
ਇਹ ਬਾੜਾ ਜਦੋਂ ਮੁੰਡਿਆ ਵੇ ਤੇਰਾ ਪਿਆ ਸੀ ਛੁਆਰਾ, ਚੰਡੀਗੜ੍ਹੋਂ ਟੋਲੀ ਕਾਤੋਂ ਆਈ ਮੁੰਡਿਆ, ਸੱਚੋ ਸੱਚੀ ਦੱਸੀ ਰਾਂਝਿਆ ਵੇ। ਉੱਥੇ ਤਾਂ ਨੀ ਹੀਰ ਕੋਈ ਬਣਾਈ ਮੁੰਡਿਆ, ਸੱਚੋ ਸੱਚੀ ਦੱਸੀ ਰਾਂਝਿਆ ਵੇ। ਉੱਥੇ ਤਾਂ ਨੀ ਹੀਰ ਕੋਈ ਬਣਾਈ ਮੁੰਡਿਆ। ਆਹ ਛੁਪ ਗਿਆ ਚੁਬਾਰਾ ਤੇਰਾ ਭੁੱਲ ਗਈ ਵੇ। ਏ ਪੱਕੀ ਪੱਕੀ ਕਣਕ ਦੁਆਬੇ ਦੀ, ਜਿਹੜੀ ਗਿੱਧਾ ਨਾ ਪਾਵੇ, ਗਿੱਧਾ ਨਾ ਪਾਵੇ ਰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ, ਗਿੱਧਾ ਨਾ ਪਾਵੇ ਰਨ ਬਾਬੇ ਦੀ। ਆਹਾ ਆਹਾ ਦੀ ਡਾਲ ਕੁੜੀਏ। ਇੱਕ ਮਿੰਟ ਮੁੰਡਿਓ, ਚਲੋ ਜੀ, ਗਿੱਧੇ ਦੀ ਆਵਾਜ਼ ਆਵੇ ਜਰਾ।
ਦਿਖਦਾ ਦਿਖਦਾ।
ਆਹਾ ਏ ਆ ਕਿ ਬਾਗੇ ਵਿੱਚ ਪਿੱਤਲ ਪਿਆ, ਬਾਗੇ ਵਿੱਚ ਪਿੱਤਲ ਪਿਆ, ਅੰਮਾਈਏ ਸਾਨੂੰ ਅੱਖ ਮਾਰੀ, ਸਾਡਾ ਹਾਸਾ ਹੀ ਨਿਕਲ ਗਿਆ। ਸਾਨੂੰ ਅੱਖ ਮਾਰੀ, ਫਿਰ ਤੁਸੀਂ ਪਿੱਛੇ ਗਾਉਣਾ। ਆ ਦੋ ਤਾਰਾਂ ਲਿਸ਼ਕਦੀਆਂ, ਮੈਂ ਤੇਰੀ ਨਬਜ਼ ਵੇਖੀ, ਤੈਨੂੰ ਮਰਜ਼ਾ ਇਸ਼ਕ ਦੀਆਂ। ਆ ਮੈਂ ਤੇਰੀ ਨਬਜ਼ ਵੇਖੀ। ਅਸਰ ਮੇਣਾ ਪੈ ਜਾਏਗਾ। ਆ ਜਿਹੜੀ ਸਾਹਮਣੇ ਲਾਈਟ ਹੈ, ਥੋੜੀ ਜਿਹੀ ਦੇਰ ਲਈ ਵਧਾ ਸਕਦੇ ਹਾਂ? ਉਹਨਾਂ ਨੂੰ ਪਤਾ ਲੱਗ ਗਿਆ ਮੇਰਾ ਕੁੜਤਾ ਵਧੀਆ ਨਾ, ਬਸ ਲਾਈਟ ਦਾ ਇੰਨਾ ਕੀ ਕੰਮ ਹੁੰਦਾ ਸਾਡੇ 'ਚ। ਹਾਂ, thank you. ਹਾਂ, ਸਿਰ ਮੇਣਾ ਪੈ ਜਾਏਗਾ, ਸਿਰ ਮੇਣਾ ਪੈ ਜਾਏਗਾ, ਸਾਡੇ ਨਾਲ ਹਿਸਾਬ ਨਾ ਕਰੀ, ਕੁਛ ਦੇਣਾ ਪੈ ਜਾਏਗਾ, ਸਾਡੇ ਨਾਲ ਹਿਸਾਬ ਨਾ ਕਰੀ।
ਐਵੇਂ ਹੀ ਆ ਗਏ, ਐਵੇਂ ਹੀ ਆ ਗਏ, ਪਤਾ ਨਹੀਂ ਸੀ ਆ ਗਾਣਾ ਲਾਉਣਾ ਇਹਨੇ। ਹੁਣ ਇਹਨੇ ਸਾਈਡ ਕਰ ਦੇਣੇ ਸਾਰੇ।
ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ, ਹਾਲੇ ਵੀ ਕੁਝ ਸੋਚ ਲੈ ਵੇ ਮਿਹਰਬਾਨ, ਹਾਲੇ ਵੀ ਕੁਝ ਸੋਚ ਲੈ ਵੇ ਮਿਹਰਬਾਨ, ਜੇ ਮਨ ਜਾਵੇ ਕਿਤੇ ਕਿਤੇ ਨੀ ਤੇਰਾ ਰਸਤਾ ਜੇ ਹੱਸ ਕੇ ਬੱਤੀ ਬੱਤੀ ਕੁਰਬਾਨ ਹੋ ਗਈ, ਸਾਨੂੰ ਉਹੀ ਸਹਿਜ ਦਾ ਬੁਲਾਵੇ।
ਇੱਕ ਤਾਂ ਕੈਮਰਾ ਵੀ
ਮੈਂ ਤਾਂ ਮੁੜ ਆਉਣੀਆਂ ਨੇ ਮਾਲੀਆ, ਜੜਾਂ ਨੂੰ ਪਾਣੀ ਲਾ ਲਵੇਂ, ਕਿਤੇ ਕਿਤੇ ਨੀ ਤੇਰਾ
ਤੇ ਕੁਝ ਗਾਣਿਆਂ ਦੀ।
ਜਿਹੜਾ ਜਦੋਂ ਵਿਸ਼ਵਾਸ ਹੋਣਗੇ, ਉਦੋਂ ਦਿਲਦਾਰ ਨੇ ਉਦੋਂ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ ਦਿਲ ਕਿਸੇ ਗੱਲ ਤੋਂ ਉਦਾਸ ਹੋਵੇ ਕਿਧਰੇ। ਕਿਤੇ।
ਨੀ ਤੇਰਾ ਰੁਤਬਾ ਜੇ ਹੱਸ ਕੇ ਬੁਲਾ ਲਵੇਂ,
ਹਾਂ,
ਕਿਤੇ ਨੀ ਸ਼ਾਨੋ ਸ਼ੌਕਤ ਦੇ ਨਾਲ ਨਾਲ ਜਾਵੇ ਤੇ ਆ ਨੀਵੀਂ ਪਾ ਕੇ ਹੱਸਦਾ ਛਬੀਲਿਆ, ਜੇ ਅੱਖੀਆਂ ਮਿਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ।
ਰਿਸਕੀ ਹੋਈ ਹੈ ਗੱਲ ਨਾ,
ਆ ਜ਼ਿੰਦਗੀ ਦਾ ਮਾਇਨਾ ਸਾਕਾਰ ਹੋਏਗਾ ਜਦੋਂ ਦਿਲ ਕਿਸੇ ਸਾਡਾ ਨਿੱਕਾ ਜਿਹਾ ਮੰਨ ਲੈ ਕਹਿਣਾ, ਜੇ ਤੂੰ ਅੱਖੀਆਂ ਦੇ ਸਾਹਮਣੇ
ਬਹੁਤ ਲੰਬਾ ਚੌੜਾ ਜੁਗਾੜ ਆ ਜੀ।
ਗਾਓਗੇ ਕੱਢ ਕੇ ਲੁਧਿਆਣੇ 'ਚ ਬੁਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ। ਮੇਰੇ ਦਿਲ ਵਿੱਚੋਂ ਉੱਠਦੀ ਏ ਹੂ ਮਾਹੀਆ ਮੈਨੂੰ ਯਾਦ ਆਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ।
ਕਿਵੇਂ ਆ?
ਜਿਹੜਾ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ, ਕਿਤੇ ਨੀ ਤੇਰਾ। ਅੱਖਾਂ ਮੀਟੀਏ ਜਦੋਂ ਰਾਤੀ ਸੌਣ ਵੇਲੇ, ਦਿਸੇ ਅੱਖੀਆਂ ਦੀ ਤਸਵੀਰ ਯਾਰੋ। ਐਸਾ ਪਟਿਆਲਾ ਸਰਤਾਜ ਨੂੰ ਵੀ ਫਿਰੇ ਲੱਭਦਾ ਲੁਧਿਆਣੇ ਚ ਹੀਰ ਯਾਰੋ।
ਆਹ ਦੀ ਜੁੜੀ ਢਾਈ ਤਿੰਨ ਲੱਖ ਰੁਪਏ ਦੀ ਆ, ਇੱਕ ਪੱਥਰ ਦੇ ਵਿੱਚੋਂ ਕੱਢਿਆ।
ਅਬ ਬੱਸੋਂ ਬਾਹਰ ਗਿਆ, ਬੱਸੋਂ ਬਾਹਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਆ ਸੱਜਣਾ ਦਾ ਸਹਾਰਾ।
ਗੁਜ਼ਾਰਾ ਏ।
ਆਹ ਸਟੇਜ ਆ। ਸਾਰਾ ਤਾਂ ਘੁੰਮ ਵੀ ਨਹੀਂ ਸਕਦੇ ਹੁਣ, ਗਿਆਰਾਂ ਵੱਜ ਗਏ ਆ ਰਾਤ ਦੇ। ਹੂੰ ਸਾਰੀਆਂ ਸਟਾਲਾਂ ਵਾ ਅਲੱਗ-ਅਲੱਗ ਚੀਜ਼ਾਂ ਦੀਆਂ। ਇੱਥੇ ਜਾ ਕੇ ਸ਼ਾਂਤੀ ਆਈ ਆ, ਇੱਥੇ ਭੀੜ ਭੜੱਕਾ ਨਹੀਂ ਹੈਗਾ। ਬੈਕ ਸਾਈਡ ਤਾਂ ਬਹੁਤ ਖੜਨ ਨੂੰ ਜਗ੍ਹਾ ਨਹੀਂ ਹੈਗੀ। ਐਗਜ਼ਿਟ ਦੇਖੀਏ ਕਿੱਧਰ ਆ, ਮੈਂ ਕਿਹਾ
ਹਾਂਜੀ ਹਾਂਜੀ।
ਉਹ ਦੂਜਾ ਵੀ ਹੈਗਾ ਨਾ ਕੋਲੇ। ਗਲਤ ਆ ਗਏ ਸੀਗੇ, ਪਾਰਕਿੰਗ ਦੂਸਰੀ ਸਾਈਡ ਆਪਣੀ।
ਹਾਂ,
ਜੇ ਉਹ ਸਮਾਪਤ ਹੋ ਗਿਆ, ਲੰਘਿਆ ਨਹੀਂ ਆਣਾ ਉੱਥੋਂ। ਕਾਰ ਲੱਭਦੇ, ਟਾਵਰ ਹੋ ਰਿਹਾ ਨਾ, ਇਸੇ ਲਾਈਨ 'ਚ ਹੀ ਸੀ ਕਾਰ, I think so. ਮਜ਼ਾ ਹੀ ਨਿਕਲਿਆ। ਗਿਆਰਾਂ ਵਜੇ ਪੂਰੇ ਮੇਲੇ ਦੀ ਸਮਾਪਤੀ ਹੋ ਗਈ, ਅੱਜ ਆਖਰੀ ਦਿਨ ਸੀਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ like and share and channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, Jasleen Lavleen Vlogs. ਤੇ ਇਦਾਂ ਦੀਆਂ ਵੀਡੀਓਜ਼ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਢੇਰ ਸਾਰੀਆਂ ਮਿਲਦੀਆਂ ਰਹਿਣਗੀਆਂ, ਨਾਲ ਨਾਲ ਬੱਚਿਆਂ ਦੇ ਵਲੌਗ, ਨਾਲ ਨਾਲ ਸੋਹਣੀਆਂ ਜਗ੍ਹਾਵਾਂ ਦੀਆਂ ਜਿਹੜੀਆਂ ਵੀਡੀਓਜ਼, ਨਾਲ ਇਨਫੋਰਮੇਸ਼ਨ, ਸਾਰਾ ਕੁਝ। ਤਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ। ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਰਾਤ ਦਾ ਟਾਈਮ ਹੋ ਗਿਆ ਕੋਈ ਆ ਇੱਕ ਵਜੇ ਦਾ, ਤਰੀਕ ਹੋ ਗਈ ਆ ਚੌਦਾਂ। ਆ ਰੰਗ ਕਰਾਇਆ ਆਪਾਂ ਹੁਣ, ਉਹ ਸਾਈਕਲ ਤੇ ਸਾਈਕਲ ਪਾਸੇ ਕਰ ਦਿਓ, ਐਕਟਿਵਾ ਤਾਂ ਪਾਸੇ ਹੀ ਆ। ਉਤਰ ਕੇ ਹੋਰ।